ਜਿਹੜੀ ਐ ਸੜਕ ਹੁੰਦੀ ਆ, ਸੜਕ ਤੇ ਜਦੇ ਸਲਿੱਪ ਕਰ ਗਿਆ ਮੂਹਰਲਾ ਟਾਇਰ, ਜਦੇ ਮੈਂ ਡਿੱਗਿਆ ਜੀ। ਉਧਰੋਂ ਤੀਜੇ ਨੰਬਰ ਤੇ ਓਵਰਟੇਕ ਕਰ ਕਰ ਦੀ ਮੈਂ ਅੱਗੇ ਸੀਗਾ, ਡਿੱਗਿਆ, ਮੇਰਾ ਪੈਰ ਉਰੇ ਦੀ ਲੰਘ ਗਏ ਜੀ, ਉਹ ਮੇਰੇ ਉੱਪਰ ਦੀ ਹੋ ਕੇ ਥੋੜਾ ਜਿਹਾ ਡਿੱਗ ਗਈ ਜੀ, ਕਿਉਂਕਿ ਪਿੱਛੋਂ ਸਕੂਟੀ ਆ ਉੱਚੀ ਹੈ ਜੀ, ਉਹਦੇ ਉੱਤੇ ਦੀ ਹੋ ਟਰੈਕਟਰ ਲੱਗ ਗਿਆ।
ਸਿਰ ਦੇ ਉੱਤੇ ਦੀ।
ਹਾਂ।
ਬੋਡੀ ਆਈ ਹੈ ਬੱਚੇ ਦੀ?
ਹਾਂ, ਇੱਕ ਬ੍ਰੌਡ ਡੈਡ ਕੇਸ ਆਇਆ ਹੈ। ਅ, ਬੱਚੀ ਦਾ ਨਾਮ ਹੈ ਜਸਮੀਤ ਕੌਰ, ਗਿਆਰਾਂ ਸਾਲ ਦੀ ਹੈ। ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਨਾਭਾ ਬਾਦਸ਼ਾਹ ਰੋਡ ਤੇ ਖੱਟੜਾ ਪੈਲੇਸ ਦੇ ਨੇੜੇ।
ਮੈਮ, ਕਿੰਨੀ ਕੁ ਉਮਰ ਹੈ ਬੱਚੇ ਦੀ?
ਗਿਆਰਾਂ ਸਾਲ।
ਗਿਆਰਾਂ ਸਾਲ ਦੀ ਉਮਰ ਹੈ।
ਹਾਂਜੀ, ਹਾਂ।
ਕਿੰਨੀ ਕੁ ਮੈਮ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ ਸੀਗੇ ਡੈਡ ਬੋਡੀ?
ਅ, ਜੋ ਐਕਸਟਰਨਲੀ ਦਿਖ ਰਿਹਾ ਉਹ ਤਾਂ ਹੈਡ ਇੰਜਰੀ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਕੁਛ ਪਤਾ ਲੱਗਿਆ?
ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ ਜੋ ਦੱਸ ਰਹੇ ਨੇ।
ਅੱਛਾ।
ਹਾਂਜੀ।
ਠੀਕ। ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਵੀਰੇ ਅੱਜ?
ਉਹ ਛੁੱਟੀਆਂ ਚ ਆਈ ਹੋਈ ਸੀ ਸਭਾ ਦੀਆਂ ਜੀ।
ਅੱਛਾ ਜੀ।
ਤੇ ਮੇਰੀ ਦੀਦੀ ਕੋਲੇ ਚਲੇ ਗਏ, ਉੱਥੇ ਉਹਨੇ ਜੀ ਨਹੀਂ ਲਾਇਆ ਜੀ। ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਉਹ ਬੱਸ 'ਚ ਛੱਡਣ ਆ ਗਏ ਸੀ। ਰੋਟੀ ਦੇ ਪੁਲਾਂ ਤੋਂ ਲੈ ਕੇ ਮੈਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਸਕੂਟੀ ਤੇ ਜੀ, ਐਕਟਿਵਾ ਤੇ।
ਅੱਛਾ।
ਤੇ ਸਾਰਾ ਕ੍ਰੋਸ ਕਰਕੇ ਖੱਟੜਾ ਪੈਲਸ ਲੰਘ ਕੇ ਜੀ, ਉਧਰੋਂ ਦੋ ਟਰੈਕਟਰ ਤਾਂ ਆਲਰੇਡੀ ਲਾਈਨਾਂ 'ਚ ਲੱਗੇ ਹੋਏ ਸੀ ਓਵਰਟੇਕ 'ਚ, ਤੀਜਾ ਹੋਰ ਓਵਰਟੇਕ ਕਰਕੇ ਮੇਰੇ ਉੱਤੇ ਦੀ ਲੰਘ ਗਿਆ ਜੀ। ਬਸ ਉਹ ਜਦੇ ਡਿੱਗਿਆ ਸੀ ਐਕਟਿਵਾ ਤੋਂ ਜੀ। ਹਜੇ ਝੰਡੀ ਨਾਲ ਕਹਿ ਰਿਹਾ ਸੀ ਪਰਾਂ ਕਰ ਲਾ, ਪਰਾਂ ਕਰ ਲਾ ਜੀ। ਹੁਣ ਟਰੈਕਟਰ ਦਾ ਪਤਾ ਨਹੀਂ ਲੱਗਿਆ ਜੀ, ਲੱਭਿਆ ਵੀ ਆ ਬਹੁਤ, ਕੱਦੂ ਕਰਦੇ ਮੁੰਡਿਆਂ ਨੇ ਬਹੁਤ ਮਦਦ ਕੀਤੀ ਹੈ ਜੀ, ਪਰ ਲੱਭਿਆ ਨਹੀਂ ਜੀ ਬੰਦਾ ਜੀ ਟਰੈਕਟਰ ਵਾਲਾ।
ਕੀ ਕੀ ਨਾਮ ਹੈ ਜੀ ਬੱਚੇ ਦਾ?
ਬੱਚੇ ਦਾ ਜਸਮੀਤ ਕੌਰ ਹੈ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਹੋਊਗੀ ਬਾਰਾਂ ਤੇਰਾਂ ਸਾਲ ਦੇ ਏੜ ਗੇੜ ਹੋਊਗੀ।
ਤੁਹਾਡੀ ਕੀ ਰਿਸ਼ਤੇਦਾਰੀ ਪੈਂਦੀ ਹੈ ਤੁਹਾਨੂੰ?
ਮੇਰੀ ਮੇਰੇ ਸਾਡੂ ਦੀ ਕੁੜੀ ਹੈ ਜੀ।
ਤੁਹਾਡੇ ਸਾਡੇ ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਸਹੌਲੀ ਪਿੰਡ ਹੈ ਜੀ।
ਸੋਹਲੀ ਪਿੰਡ ਹੈ। ਜਦੋਂ ਤੁਸੀਂ ਟਰੈਕਟਰ ਐਕਟਿਵਾ ਡਿੱਗੀ ਹੈ ਤਾਂ ਕੁੜੀ ਕੀ- ਮਤਲਬ ਮੈਂ ਫੇਰ ਕਿਵੇਂ, ਕਿਸ ਤਰ੍ਹਾਂ ਦੱਸੋ ਤੁਸੀਂ।
ਹਾਂਜੀ, ਟਰੈਕਟਰ ਬੱਚਾ ਜੀ। ਮੈਂ ਐਵੇਂ ਜਾ ਰਿਹਾ ਸੀ ਜੀ, ਉਹ ਉਹ ਜਦੋਂ ਕਹਿ ਰਿਹਾ ਸੀ ਓਵਰਟੇਕ ਕਰ ਲਓ, ਕਿਉਂਕਿ ਫੁੱਟਪਾਥ ਤੋਂ ਜਿਹੜੀ ਐ ਸੜਕ ਹੁੰਦੀ ਆ, ਸੜਕ ਤੇ ਜਦੇ ਸਲਿੱਪ ਕਰ ਗਿਆ ਮੂਹਰਲਾ ਟਾਇਰ, ਜਦੇ ਮੈਂ ਡਿੱਗਿਆ ਜੀ। ਉਧਰੋਂ ਤੀਜੇ ਨੰਬਰ ਤੇ ਓਵਰਟੇਕ ਕਰ ਕਰ ਦੀ ਮੈਂ ਅੱਗੇ ਸੀਗਾ, ਡਿੱਗਿਆ, ਮੇਰਾ ਪੈਰ ਉਰੇ ਦੀ ਲੰਘ ਗਏ ਜੀ, ਉਹ ਮੇਰੇ ਉੱਪਰ ਦੀ ਹੋ ਕੇ ਥੋੜਾ ਜਿਹਾ ਡਿੱਗ ਗਈ ਜੀ, ਕਿਉਂਕਿ ਪਿੱਛੋਂ ਸਕੂਟੀ ਆ ਉੱਚੀ ਹੈ ਜੀ, ਉਹਦੇ ਉੱਤੇ ਦੀ ਹੋ ਟਰੈਕਟਰ ਲੱਗ ਗਿਆ।
ਸਿਰ ਦੇ ਉੱਤੇ ਦੀ।
ਹਾਂ।